ਹਾਂਜੀ, ਸਤਿ ਸ੍ਰੀ ਅਕਾਲ ਜੀ, welcome ਆ ਜੀ ਅੱਜ ਦੇ ਵਲੌਗ 'ਚ। ਤੇ ਆਪਾਂ ਅੱਜ ਦਿਨੇ ਹੀ ਨਿਕਲੇ ਹੋਏ ਆ, ਮੈਂ ਪ੍ਰਿੰਸ, ਤੇ ਚੱਲੇ ਅਸੀਂ ਕਟਿੰਗ ਕੁਟਿੰਗ ਕਰਾਉਣ ਵਾਲਾਂ ਵੂਲਾਂ ਦੀ। ਕਈ ਦਿਨ ਹੋ ਗਏ ਕਟਾਏ ਨਹੀਂ ਸੀਗੇ, ਤੇ ਨਾਲੇ ਕਈ ਦਿਨ ਹੋ ਗਏ ਰੋਪੜ ਵੀ ਘੁੰਮੇ ਨਹੀਂ ਸੀ, ਤੇ ਕੁਝ ਖਾ ਖੂ ਲਈਏ, ਨਾਲੇ ਖਾਦਾ ਬਰਗਰ ਬਾਈਟ ਨਹੀਂ ਗਏ ਸੀ, ਬਹੁਤ ਦਿਨ ਹੋ ਗਏ। ਤੇ ਨਾਲੇ ਜ਼ੂਡੀਓ ਵੀ ਖੁੱਲ੍ਹਿਆ ਕਹਿੰਦੇ ਆ ਨਾ, ਮਾੜਾ ਉਹ ਵੀ ਦਿਖਾ ਦਈਏ।
ਹੂੰ।
ਅੰਦਰ ਤਾਂ ਜਾਣੀ ਨਹੀਂ ਆ ਨਾ ਵੀਲਚੇਅਰ, ਉਹਦੇ ਪੌੜੀਆਂ ਬਣੀਆਂ ਹੋਈਆਂ ਨਾ, ਬਾਹਰੋਂ ਦਿਖਾਵਾਂਗੇ ਚਲੋ ਕਿਵੇਂ ਆ।
ਹੂੰ।
ਤੇ ਆਪਣਾ ਨਾਲੇ ਹੋਰ ਮਾੜਾ ਮੋਟਾ ਘੁੰਮ ਕੇ ਦੇਖਦੇ ਆ, ਕਾਫੀ ਟਾਈਮ ਹੋ ਗਿਆ ਘੁੰਮੇ ਨਹੀਂ ਹੈਗੇ। ਹੁਣ ਸਿਆਲ ਚਾਲੂ ਹੋ ਗਿਆ।
ਦੀਵਾਲੀ ਆ।
ਹਾਂ, ਨਾਲੇ diwali ਦੀਆਂ ਰੌਣਕਾਂ ਵੀ ਦਿਖਾਉਂਦੇ ਤੁਹਾਨੂੰ ਰੋਪੜ, ਕਿਉਂਕਿ ਹੁਣ ਤਿਉਹਾਰ ਚਾਲੂ ਹੋ ਗਏ ਸਾਰੇ। ਹੁਣ ਕਿਵੇਂ ਦਾ ਮਾਹੌਲ ਆ ਰੋਪੜ ਦਾ ਉਹ ਵੀ ਦਿਖਾਉਂਦੇ ਆ। ਹੁਣ ਕੀ ਕੀ ਚੱਲ ਰਿਹਾ, ਕਿਵੇਂ ਸ਼ੋਪਿੰਗਾਂ ਲੋਕਾਂ ਦੀ ਚੱਲਦੀਆਂ ਹੋਣੀਆਂ, ਖਾਸੀ ਪਬਲਿਕ ਹੋਣੀ, ਦੇਖਦੇ ਆ ਕਿੱਦਾਂ ਦਾ ਕੀ ਕੀ ਠੰਡਾ ਹੀ ਅੱਜ ਕੱਲ੍ਹ ਪਤਾ ਨਹੀਂ ਹੈਗਾ। ਜਾ ਕੇ ਦਿਖਾਉਂਦੇ ਤੁਹਾਨੂੰ ਹੈ ਨਾ ਰੋਪੜ ਦਾ ਮਾਹੌਲ।
ਚੱਲੀਏ।
ਠੀਕ ਹੈ ਜੀ। ਗਰਮੀ ਬਹੁਤ ਆ,
ਲਵੇੜਿਆ ਮੂੰਹ ਵਿਹੜੇ ਵਾਲੇ।
ਇਹਨਾਂ ਨੂੰ ਖਾਣਾ ਖਾਣਾ ਨਹੀਂ ਆਉਂਦਾ। ਲਓ ਵੀ ਅਸੀਂ ਬਾਲ ਬੂਲ ਕਟਾ ਕੇ ਆ ਗਏ ਤੇ ਹੋ ਰਿਹਾ ਪੇਟ ਪੂਜਾ, ਅਸੀਂ ਖਾ ਲਿਆ। ਇਹ ਹੋ ਗਿਆ ਲੇਟ।
ਜਾਈ ਬਾਬੂ ਪੀਜ਼ਾ ਲੈ ਕੇ।
ਜਾਈ ਬਾਗੂ ਪੀਜ਼ਾ ਲੈ।
ਚੱਲ ਵੇਟਰ।
ਵੇਟਰ ਤੂੰ ਆ, ਚੱਲ ਚੱਲ।
ਲਓ ਵੀ ਅਸੀਂ ਬੈਠੇ ਆ ਬਰਗਰ ਬੈਟ। ਬਾਗੂ ਲੇਟ ਹੋ ਗਿਆ ਤੂੰ, ਕਿਆ ਗੱਲ ਹੈ?
ਉਹ ਕੰਮ ਗਿਆ ਸੀਗਾ।
ਅੱਛਾ, ਕੰਮ ਗਿਆ ਹੋਇਆ ਸੀ। ਸਰਪੈਟ। ਲਓ ਵੀ ਬਾਹਰ ਮੌਸਮ ਗਰਮੀ ਹੋਰ ਹੋਰ ਕਟਿੰਗ ਸ਼ਟਿੰਗ ਕਰਾ ਲਈ ਅਸੀਂ, ਤੇ ਗਰਮੀ ਬਹੁਤ ਆ ਬਾਹਰ, ਮੌਸਮ ਵੀ 31 ਡਿਗਰੀ ਹੋਇਆ ਵਾ।
ਆਇਆ ਹੀ ਕੌਣ?
ਲਓ ਵੀ ਪੀਜ਼ਾ ਆ ਗਿਆ ਸਾਡਾ। ਕਿਹੜਾ ਕਰਿਆ ਸੀ ਆਪਾਂ? ਤੰਦੂਰੀ, ਤੰਦੂਰੀ, ਤੰਦੂਰੀ ਨਾਈਟ।
ਮੈਂ ਬੰਦ ਕਰਦਾ।
ਨਾ ਨਾ, ਥੋੜਾ ਬਣਾ ਲਈਏ, ਚੱਲ ਕੋਈ ਨਹੀਂ। ਚਲੋ ਜੀ ਖਾ ਕੇ ਮਿਲਦੇ ਆ ਹੁਣ, ਪੇਟ ਪੂਜਾ ਕਰ ਲਈ ਅਸੀਂ। ਲਓ ਵੀ ਆਪਾਂ ਪਹੁੰਚ ਗਏ ਅਰਸ਼ ਕੋਲੇ। ਕਿਆ ਹਾਲ ਅਰਸ਼?
ਠੀਕ ਆ, ਤੁਸੀਂ ਸੁਣਾਓ?
ਬਾ ਵਧੀਆ। ਕਿਆ ਕਰ ਰਹੇ ਹੈਂ?
ਆਓ ਇਹ ਕੰਪਨੀ ਲਾਉਣੀ ਅੱਜ ਉਹਨਾਂ ਨੇ।
ਬਈ ਅਰਸ਼ ਉਹਨਾਂ ਨੇ ਲਾਇਆ ਪਟਾਕਿਆਂ ਦੀ ਸੇਲ ਤੇ ਇਹ ਲੈ ਕੇ ਆਏ ਆ, ਕਿਆ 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 ਰੱਖਿਆ? ਸਾਰਾ ਕੁਝ ਆ ਟੋਟਲੀ ਹੈ।
ਟੋਟਲੀ ਸਾਰਾ ਕੁਝ।
ਠੀਕ ਆ, ਠੀਕ ਆ। ਮਿਲੂ ਡਿਸਕਾਊਂਟ ਫਿਰ ਕੁਛ?
ਮਿਲੂਗਾ ਪੂਰਾ।
ਨਾ ਨਾ, ਵਧੀਆ ਹੈ।
ਤੁਸੀਂ ਤਾਂ ਫਰੀ ਲੈ ਲਓ ਯਾਰ ਬਾਈ ਵੀਰੇ, ਤੁਸੀਂ ਤਾਂ ਫਰੀ ਲੈ ਜਿਓ, ਕਿਆ ਗੱਲ ਆ, ਇਕੱਠੇ ਨਹੀਂ ਤਾਂ ਵਜਾਉਣੇ ਆ, ਇਕੱਠੇ ਨੇ ਤਾਂ ਵਜਾਉਣੇ ਆ।
ਨਾ ਨਾ, ਇਹ ਤਾਂ ਵੇਚਣ ਲਈ ਆ ਬਾਈ। ਗੱਲ ਤਾਂ ਸਹੀ ਆ। ਲੈ ਦਿਖਾ ਦੇ ਉੱਪਰੋਂ ਫਿਰ ਵਿੱਚ। ਲਓ ਬਈ, ਜਿਹਨੇ ਲੈਣੇ ਲੈਣੇ ਸਾਰੇ ਆ ਕੇ ਲੈ ਲਿਓ, ਕੰਟੈਕਟ ਅਰਸ਼ ਨਾਲ ਕਰ ਲਿਓ ਬਈ। ਹੈਗੇ ਨਾ
ਯਾਰ ਦੱਸ, ਉਹ ਪੁਲਿਸ ਵਾਲੇ ਚਲਾਨ ਕਰਦੇ, ਕਿਆ ਕਰਦੇ ਆ?
ਇਹ ਪਟਾਕੇ ਤਾਂ ਨਹੀਂ ਵਜਾਉਣਗੇ ਸਾਡੇ। ਲਓ ਬਈ, ਦੀਵਾਲੀ ਦੀ ਸਾਰੇ ਪਾਸੇ ਰੌਣਕ ਲੱਗੀ ਹੋਈ ਆ। ਇੱਧਰ ਤਾਂ ਚੱਲ ਘੱਟ ਆ, ਉੱਧਰ ਨੂੰ ਜ਼ਿਆਦਾ।
ਲੈ ਜਾ ਲੈ ਜਾ, ਨਾਲੇ ਲਾ ਦੂੰਗਾ ਅੱਜ ਮੈਂ ਭੁੱਲ ਜਾਂਦਾ ਯਾਰ।
ਰੋਪੜ ਦੇ ਵਿੱਚ ਪੂਰੀ ਰੌਣਕ ਆ, ਆਰੇ ਪਾਸੇ ਲੱਗੇ ਹੋਏ ਆ, ਉੱਧਰ ਵੀ ਹੈਗੇ ਆ। ਸਾਡੇ ਇੱਧਰ ਨੂੰ ਘੱਟ ਆ, ਉੱਧਰ ਜਿਹੜਾ ਉੱਧਰ ਗਿਆਨੀ ਜੈਲ ਸਿੰਘ ਜ਼ਿਆਦਾ ਲੱਗੀ ਹੋਈ ਆ ਨਾ।
ਇੱਥੇ ਵੀ ਲੱਗ ਜਣੀ ਬਸ, ਚੱਲ ਪਈ ਦੀਵਾਲੀ ਅੱਜ 16 ਹੋ ਗਈ, 17 18 ਹੋ ਗਈ, 2 ਦਿਨ
ਹਾਂ ਹਾਂ, ਬਾਕੀ ਸਾਰੇ ਪਾਸੇ ਚੱਲ ਪਈ ਆ। ਤੇ ਸਾਨੂੰ ਟਾਈਮ ਨਹੀਂ ਲੱਗਿਆ, ਅਸੀਂ ਥੋੜਾ ਜਾਣਾ ਜਲਦੀ, ਤਾਂ ਕਰਕੇ ਉਹ ਦਿਖਾ ਨਹੀਂ ਸਕਦੇ ਵਿੱਚੋਂ, ਕਿ ਉਹ ਵਿੱਚ ਗਏ ਤਾਂ ਫਿਰ ਔਖਾ ਹੋ ਜਾਣਾ। ਇੱਕ ਇੱਧਰ ਚਲਾਨ ਚੱਲ ਰਿਹਾ, ਚਲਾਨੋ ਚਲਾਨੀ ਹੋ ਰਹੇ ਆ। ਭਾਗੂ ਉੱਧਰੇ ਬਿਜੀ ਹੋ ਗਿਆ, ਆਏ ਨਹੀਂ। ਆਪਾਂ ਨਿਕਲ ਜਾਂਦੇ, ਕੋਈ ਚੱਕਰ ਨਹੀਂ, ਕੁਝ ਨਹੀਂ ਹੁੰਦਾ। ਬਾਕੀ ਹੈਗਾ ਹੀ ਆ ਮੈਂ ਤੁਹਾਡੇ ਨਾਲ।
ਕਹਿੰਦੇ ਕੰਪਨੀਆਂ ਪੁਲਿਸ ਵਾਲਾ ਕਾਰਡ ਬਣਾਉਣਾ।
UDID card ਨਾ ਕੱਢ ਲਵਾਂ, UDID card ਨਾ ਕੱਢ ਲਵਾਂ, ਹੈਂਡੀਕੈਪ ਕਾਰਡ ਦਿਖਾਵਾਂ ਫਿਰ ਇਹਨਾਂ ਨੂੰ। ਹੈਂ? ਆਹ
ਸਾਡਾ ਕਦੇ ਟੁੱਟੀ ਲੱਗਿਆ ਨਾ, ਨੀ ਕਿਤੇ ਐਂਟਰੀ ਪੈਂਦੀ ਆ।
ਹਾਂ, ਕਿ ਤੁਸੀਂ ਕੱਟ ਲੂੰਗੇ ਚਲਾਨ। ਕਿਤੇ ਗੁੱਸੇ ਨਾ, ਓਏ ਓਏ, ਕਿਤੇ ਗੁੱਸੇ ਨਾ ਕਹਿ ਦੇਣ ਕਿ ਤੂੰ ਆ, ਪਹਿਲਾਂ ਤਾਂ ਤੈਨੂੰ ਦੇਖੀਏ, ਤੂੰ ਇੱਧਰ ਨੂੰ ਆ।
ਇੱਕ ਮਿੰਟ, ਇੱਕ ਮਿੰਟ, ਆਪਾਂ ਚੱਕ ਕੇ ਥੋੜਾ ਪਿੱਛੇ ਕਰ ਲੈਣੀ ਨਾ ਅੱਧੀ ਦੇਖ।
ਚਲੋ ਜੀ, ਬਾਕੀ ਹੁਣ ਤੁਹਾਨੂੰ ਪਿੰਡ ਜਾ ਕੇ ਦਿਖਾਉਂਦੇ ਆ, ਠੀਕ ਆ। ਲਓ ਵੀ, ਇੱਥੇ ਵੀ ਲੱਗੀਆਂ ਆ ਫੈਂਸੀ ਲਾਈਟਾਂ। ਹਾਂ, ਫਿਰ ਲੈਣੀਆਂ ਕਰਦੀ, ਲਾਉਣੀਆਂ ਨਹੀਂ ਆ? ਲਾ ਲਾ ਸਟਾਰ ਵਾਲੀਆਂ।
ਇੱਥੇ ਆਪ ਦੀ ਦੀਵਾਲੀ ਮਨਾ ਹੋਈ ਪਈ ਆ।
ਕੋਈ ਨਹੀਂ, ਇਹਦਾ ਚੱਲਦਾ। ਮਾਮੇ ਦਿਖਦੇ ਨਹੀਂ
ਬੈਠੇ ਆ, ਕਾਹਨੂੰ ਵੀਡੀਓ ਬਣਾਈ ਜਾਂਦੇ ਆ।
ਤੇ ਕਿਹੜੇ ਦਿਖਦੇ ਇਹਦੇ ਵਿੱਚ?
ਉਹ ਬਾਜ਼ਾਰ 'ਚ ਭੀੜ ਭੂੜ ਕਰਕੇ ਬੈਠੇ।
ਹਾਂ, ਉਹਦੇ ਕਰਕੇ ਆ। ਮੈਨੂੰ ਤਾਂ ਲੱਗਦਾ ਇਹਦਾ ਚਲਾਨ ਹੋਣਾ ਹਨਾ, ਇੱਥੇ ਚਲਾਨ ਤਾਂ ਨਹੀਂ ਕੱਟ ਰਹੇ।
ਕੱਟ ਵੀ ਹੋਗਾ ਫੇਰ ਕਿਆ ਹੋਈ ਆ, ਉਹਦਾ ਹੀ ਕੱਟ ਹੋਣਾ। ਸ਼ੋਰੂਮ ਦਾ ਲਾਇਸੈਂਸ ਤਾਂ ਹੈਗਾ ਮੇਰੇ ਕੋਲ।
ਇੰਸ਼ੋਰੈਂਸ ਭਰਤੀ ਆਪਾਂ,
ਕਰਤੀ ਬਸ ਫਿਰ।
ਟੈਨਸ਼ਨ ਹੀ ਨਹੀਂ ਆਪਣੇ ਕੋਈ ਟੈਨਸ਼ਨ ਨਹੀਂ।
ਸਭ ਕਲੀਅਰ ਆ।
ਅੱਜ ਹੈਲਮਟ ਦਾ ਕਰ ਦੇਣਗੇ ਆਪਸ਼ਨ ਇਹਨਾਂ ਕੋਲ ਕਈ ਆ।
ਘਰੇ ਭੁੱਲ ਗਏ ਜੀ ਅਸੀਂ। ਲਓ ਜੀ, ਆਪਾਂ ਆ ਗਏ ਸੀ ਰੋਪੜ ਤੋਂ ਤੇ ਇੱਧਰ ਇਹਨਾਂ ਦੀ ਦੀਵਾਲੀ ਚਾਲੂ ਹੋ ਗਈ। ਮੁੰਡੇ ਡਰਾ ਤੇ ਭੱਜ ਲੈ ਲੈ ਲੱਗੇ। ਕਿਹੜੇ ਬੰਬ ਆ ਇਹ?
ਉਹ ਛੋਟੀ ਹੋ ਵੀਰ।
ਅੱਛਾ।
ਸਾਰਾ ਲੈ ਕੇ ਲਿਆ
ਇੱਕ ਗੋਲਾ ਚਲਾਇਆ ਤਾਂ ਦੇਖਿਆ ਤਾਂ ਗੋਲੀ।
ਜਿਹੜੀ ਧਮਾਕਾ ਜਿਹਾ ਖਾਦਾ ਹੋਇਆ ਸੀ ਤੂੰ ਚਲਾਇਆ ਸੀ ਉਹ?
ਹਾਂ, ਉਹ ਚਲਾਇਆ।
ਅੱਛਾ, ਕਿਹੜਾ ਸੀਗਾ?
ਉਹ ਨਦੀ ਵਾਲੇ ਰਸਤੇ 'ਚ ਚਲਾਇਆ ਗੋਲਾ ਤਾਂ ਬੜਾ।
ਉਹ ਲਿਆ ਇੱਥੇ ਰੱਖ।
ਯਾਰ ਲੈ,
ਓਏ ਇੱਥੇ ਤੱਕ ਆਉਂਦੀ ਗੋਲੀ। ਆ ਦੇ ਲਾ, ਰਹਿਣ ਦੇ, ਹਟ ਜਾ ਯਾਰ, ਪਰਾਂ ਜਾ ਕੇ ਹੋ ਜਾ।
ਇਹਦਾ ਦੀਵਾਲੀ ਹੈ।
ਇਹਦੇ ਨਾਲ ਇਹਦੇ ਨਾਲ ਨੀ ਡਰ ਲੱਗਦਾ ਯਾਰ ਤੈਨੂੰ।
ਤੂੰ ਨੇ ਸਿੱਟ ਵੈਸੇ ਤੂੰ।
ਉਹ ਬਾਈ ਅੱਗੇ ਨਾ ਮੈਂ ਪਤਾ ਨੀ ਕਿਹਦੇ ਕਿਹਦੇ ਮਾਰੀ ਦੇਖਣੀ।
ਹਾਂ, ਉਹ ਦੂਰ ਸਿੱਟ ਭਰਾ।
ਇਹਦੇ ਵੱਲ ਨੂੰ ਗੇਰ ਦਵਾਂ।
ਰਹਿਣ ਦੇ, ਰਹਿਣ ਦੇ, ਫੋਨ ਤੇ ਲੱਗਿਆ। ਉਹ ਹੱਥ 'ਚ ਰਹੇ ਸੀ। ਹਾਂ, ਲੜੀ ਲੁੜੀ।
ਉਰੇ ਰੱਖ ਕੇ ਦੇਖਾ, ਉਰੇ ਰੱਖ ਕੇ ਦੇਖਾ।
ਨਾ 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 ਵੀਰੇ ਨਾ। ਉਹ ਤਾਂ ਮੇਰੇ ਕੋਲੇ ਭੰਨਣਾ ਮਤਲਬ।
ਗੋਲੀ ਬਣਾਈ। ਕੋਈ ਆਉਂਦਾ ਵੀ ਨਾ ਹੋਵੇ ਕੋਈ।
ਫੁੱਟੂਗਾ, ਫੁੱਟੇ ਨਹੀਂ ਸਾਲਾ। ਫੁੱਸ। ਇੱਧਰ ਨੂੰ ਕੋਲ ਨੂੰ। ਓਏ, ਤਾਂ ਮੇਰੇ ਕੋਲ ਹੀ ਫੁੱਟ ਗਈ। ਤੂੰ ਜਵਾਕ ਡਰਾਏ ਆ।
ਬਸ ਹੋ ਗਿਆ ਕੰਮ ਖਤਮ।
ਮੁੱਕ ਲੈ।
ਹੋਰ ਖੇਲਦੀ ਤੂੰ।
ਅੱਛਾ, ਇਹਨੂੰ ਲਾ। ਫੁੱਟੂਗਾ ਫੁੱਟੂਗਾ, ਫੁੱਟ ਲੈ, ਫੁੱਸ ਕੇ ਹੋ ਗਿਆ।
ਲੈ ਲੱਗਿਆ।
ਵੱਜਿਆ ਵੱਜਿਆ। ਆ ਦੂਰ ਜਾ ਧਮਾਕਾ ਸੁਣਦਾ ਨਾ।
ਉਹ ਖੱਬਣਾ ਹੀ ਤਾਂ ਨਾ।
ਹੂੰ। ਚਲੋ ਜੀ, ਹੋ ਗਈ ਦੀਵਾਲੀ ਸਮਾਪਤੀ।
ਹੋ ਗਿਆ ਸਮਾਪਤ, ਸਮਾਪਤ ਹੋ।